ਕੋ ਦੱਸਦੀ ਉਹ ਸਾਹਿਬ ਜੀ 6 ਮਹੀਨੇ ਪਹਿਤੂ ਦੱਸਿਆ ਸੀ ਜੀ ਆ ਜਿਓ ਇਧਰ ਮੇਰਾ 6 ਮਹੀਨੇ ਬਣੇ ਇਹੀ ਉਦੋਂ ਜੀ ਅੱਜ ਜਿਹੜੇ ਆਪਣੇ ਦੁਕਾਨ ਤੇ ਤੁਹਾਡੇ ਤੇ ਗੋਲੀਬਾਰੀ ਹੋਈ ਹੈ ਇਸ ਸੰਬੰਧੀ ਕੀ ਕਹਿਣਾ ਚਾਹੁੰਦੇ ਹਾਂ ਜੀ ਮੈਂ ਰੇਖਾ ਸੁੰਦਰ ਚੰਦਨ ਦੀ ਮਮਾ ਮੇਰੇ ਬੱਚੇ ਇੱਥੇ ਸਿਫਨੀ ਜਿਹੇ ਹੈਗੇ ਸਾਨੂੰ ਬਹੁਤ ਦੇਰ ਤੋਂ ਧਮਕੀਆਂ ਆਉਣ ਡੀਆਂ ਸੀਗੀਆਂ ਮੇਰੇ ਬੱਚਿਆਂ ਦਾ ਕਿਸੇ ਨਾਮ ਕਿਸੇ ਕਿਸਮ ਦਾ ਕੋਈ ਬਹਿਰ ਨਹੀਂ ਹੈਗਾ ਮੇਰੇ ਬੱਚੇ ਬਹੁਤ ਵਧੀਆ ਬੱਚੇ ਹੈ ਦੇ ਮੇਰੇ ਬੱਚਿਆਂ ਦੀ ਸੁਰੱਖਿਆ ਵਾਸਤੇ ਕਿਸਾ ਇਨਸਾਫਦੋ ਨਾਲੇ ਉਹਨਾਂ ਨੂੰ ਭਈ ਪੁਲਿਸ ਪ੍ਰੋਟੈਕਟਰ ਦੇਓ ਮੈਨੂੰ ਕਿ ਕੁਝ ਸਮੇਂ ਦੀ ਲੱਗਦੀ ਵੀ ਮੈਂ ਕਹਾਂ ਕਿ ਮੈਂ ਤਾਂ ਉੱਪਰ ਬੈਠੀ ਮੈਨੂੰ ਪਤਾ ਹੀ ਨਹੀਂ ਲੱਗਾ ਵੀ ਇਹ ਨੀਚੇ ਆ ਗੋਲੀਆਂ ਚੱਲਣ ਡੀਆਂ ਤਿੰਨ ਜਣੇ ਕਹਿੰਦੇ ਆਏ ਸੀ ਬਾਈਕ ਤੇ ਮੂੰਹ ਬੰਦੇ ਹੋਏ ਸੀ ਉਹਨਾਂ ਦੇ ਭਾਈ ਦੇ ਕਾਕਾ ਆਪਣਾ ਨਹੀਂ ਅੰਮ੍ਰਿਤ ਤੁਹੀਂ ਕੀ ਲੱਗਦਾ ਭੈਣ ਜੀ ਚਾਚੀ ਚਾਚੀ ਜੀ ਤੁਹੀਂ ਭੈਣ ਜੀ ਚਾਚੀ ਕੀ ਕਹਿਣਾ ਚਾਹੁੰਦੇ ਤੁਸੀਂ ਅਹੀਂ ਤੇ ਆਪ ਹੀ ਇਹ ਸਾਨੂੰ ਪੜੈ ਨਾ ਦਬੇ ਕਿ ਜੇ ਇਹ ਐਂਡ ਟੈਂਸਰ ਦੇ ਵਿੱਚ ਆ ਗਿਆ ਗੋਲੀਆਂ ਦਾ ਸੋਚੇ ਕਿ ਇਸ ਤਰ੍ਹਾਂ ਹੁੰਦਾ ਵਿਆਹ ਹੈ ਤੇ ਸਾਨੂੰ ਇਹੀ ਹੈ ਕਿ ਪ੍ਰਸ਼ਾਸਨ ਸਾਨੂੰ ਪ੍ਰੋਡਕਟ ਦੇ ਪ੍ਰੋਡਕਸ਼ਨ ਦੇਵੇ ਕਿਉਂਕਿ ਅਸੀਂ ਦੁਕਾਨਦਾਰ ਬੰਦੇ ਆਂ ਇਹਨਾਂ ਦੁਕਾਨਾਂ ਦੇ ਉੱਤੇ ਬੈਣਾ ਹੀ ਪੈਣਾ ਹੈ ਸਾਰੀ ਦਿਹਾੜੀ ਤੇ ਜੇ ਇਸੇ ਤਰੀਕੇ ਨਾਲ ਹੁੰਦਾ ਰਿਹਾ ਤੇ ਫਿਰ ਤਾਂ ਬਹੁਤ ਮੁਸ਼ਕਿਲ ਹੋ ਗਿਆ ਸੇ ਕਾਰੋਬਾਰ ਕਰਨਾ ਪੰਜਾਬ ਦੇ ਵਿੱਚ ਜਿਆਦਾ ਧਮਕੀਆਂ ਆਂਦੀਆਂ ਰਹੀਆਂ ਪਰ ਵੀ ਦਸੂਹਾਦ ਕੀ ਜੋ ਪਾਣਾ ਪਰਿਆ ਸ਼ਾਮੀ ਦੀ ਗੋਲੀ ਗਾਲ ਚੱਲੀ ਸੀ ਮੈਨੂੰ 10 15 ਦਿਨ ਤੋਂ ਪਹਿਲਾਂ ਹੀ ਮਤਲਬ ਫੋਨ ਕਾਲ ਆ ਰਹੀ ਹੈ ਮੈਸੇਜ ਆ ਰਹੀ ਹੈ ਕਿ 40 ਲੱਖ ਰੁਪਏ ਰੋਟੀ ਮੰਗਦੇ ਮੇਰੇ ਕੋਲ ਤਾਂ ਮੈਂ ਤਾਂ ਪਹਿਲਾਂ ਨਜ਼ਰਅੰਦਾਜ਼ ਹੀ ਕੀਤਾ ਬਾਅਦੋਂ ਫੋਨ ਕਾਲ ਵੀ ਕਰਨੇ ਸ਼ੁਰੂ ਕਰਦੇ ਫਿਰ ਕਹਿੰਦੇ ਹੈ ਕਿ ਐਸਐਸਪੀ ਕੋ ਜਾਈਂਗਾ ਤੇ ਬਹੁਤ ਨੁਕਸਾਨ ਕਰਾਂਗੇ ਅਸੀਂ ਤੁਮਪਲੇਟ ਵੀ ਨਹੀਂ ਕੀਤੀ ਇਹੋ ਡਰਨਾ ਕਿ ਪੀਕ ਦਾ ਬਾਦ ਨੁਕਸਾਨ ਕਰਾਂਗੇ ਉਦਾਂ ਕਹਿੰਦੇ ਤੁਹਾਨੂੰ ਮਕਸੂਦ ਹੀ ਭਾਵੇਂ ਕਿ ਐਸਐਸਪੀ ਜਾਓਗੇ ਜਾਂ ਕੇਬ ਜਾਓਗੇ ਬਟ ਅਸਰ ਕੋ ਆਪ ਬੰਦ ਕਰ ਨੁਕਸਾਨ ਕਰਾਂਗੇ ਤੋਂ ਮੈਂ ਫਿਰ ਗਿਆ ਨਹੀਂ ਹਾਂ ਤੇ ਦੋ ਚਾਰ ਦਿਨ ਤੋਂ ਠੀਕ ਹੀ ਮੋੜੀ ਵੀ ਫੋਨ ਕੋਲ ਮੈਸੇਜ ਕੋਈ ਨਹੀਂ ਆਇਆ ਬਟ ਹੁਣ ਅੱਜ ਉਹਨਾਂ ਨੇ ਐਪਾਇਰ ਕੀਤੇ ਚਾਰ ਬੰਦੇ ਠੀਕ ਹੈ ਨਾ ਚਾਹੁੰਦੇ ਇਨਸਾਫ ਸਰਹੇਵ ਚੁਣਿਆ ਸਕਿਉਰਟੀ ਸਾਰੇ ਤੁਹਾਨੂੰ ਦੇ ਜਵੇ ਤਾਂ ਕੋਈ ਸਾਡਾ ਸਾਨੂੰ ਕੋਈ ਹੱਲ ਨਹੀਂ ਹਥਿਆਰ ਲਿਆ ਜਾਵੇ ਕਿ ਤੁਹਾਡੇ ਕੋਈ ਅਟੈਕ ਕਰਦਾ ਵਾ ਅਸੀਂ ਵੀ ਸਾਰੇ ਕੋਈ ਕਰਦਾਂਗੇ ਫਿਰ ਅਟੈਕ ਹੋ ਜੀ ਆ ਉਹ ਤਾਂ ਸ਼ਰਿਆਮ ਕਹੀ ਨੇ ਤੁਹਾਨੂੰ ਮਾਰ ਦਾਂਗੇ ਉਹ ਕਰਦਾਂਗੇ ਹੁਣ ਆਪਾਂ ਬਾਹਰ ਵੀ ਨਾ ਜਾ ਸਕੀਏ ਕਿਤੇ ਆਪਣਾ ਕੰਮ ਕਰਵਣਾ ਕਰ ਸਕੀਏ ਕੀ ਮਹਿਸੂਸ ਕਰ ਰਹੇ ਤੁਸੀਂ ਅੱਜ ਦੀ ਜਿਹੜੀ ਗੱਲ ਹੈ ਡਰਦਾ ਹੀ ਇਹ ਬੰਦਾ ਕਿ ਫੈਮਿਲੀ ਹੁੰਦੀ ਨਾਲ ਤਾਂ ਫਿਰ ਡਰਦਾ ਹੀ ਇਹ ਬੰਦਾ ਬਾਹਰ ਵੀ ਨਿਕਲ ਸਕਦਾ